ਜੀ ਮੇਰੇ ਸਾਹਮਣੇ ਜਿਹੜੇ ਬਜ਼ੁਰਗ ਬੈਠਿਆ ਤੁਸੀਂ ਆਪਣੀਆਂ ਅੱਖਾਂ ਨਾਲ ਦੇਖ ਲਓ ਕਿ ਬਾਬਾ ਜੀ ਦੀ ਕਮੀਜ਼ ਪਸੀਨੇ ਦੇ ਨਾਲ ਕਿਦਾਂ ਭਿੱਜੀ ਪਈ ਆ ਗੱਲਬਾਤ ਕਰਦੇ ਆ ਬਜ਼ੁਰਗਾਂ ਦੇ ਨਾਲ ਆਜੋ ਸਲਾਮ ਵਾਲੇਕਮ ਬਾਬਾ ਜੀ ਵਾਲੇਕਮ ਸਲਾਮ ਕੀ ਹਾਲ ਹੈ ਬਾਬਾ ਜੀ ਕੀ ਹਾਲ ਹੈ ਸ਼ੁਕਰ ਅੱਲਾਹ ਦਾ ਬਾਬਾ ਜੀ ਅੱਜ ਤੁਸੀਂ ਅੰਬੀਆਂ ਲਾਈਆਂ ਤੇ ਨਾਲ ਤੁਸੀਂ ਲਾਇਆ ਦੇਸੀ ਲਸਣ ਦੇਸੀ ਲਸਣ ਚਲੋ ਮਾਸ਼ਾਅੱਲਾ ਬਾਬਾ ਜੀ ਦੇਸੀ ਅੰਬ ਵੇਚਿਆ ਦੇਸੀ ਅੰਬ ਵੇਚਿਆ ਹਾਂ ਦੇਖੋ ਬਜ਼ੁਰਗ ਖੂਨ ਪਸੀਨੇ ਦੀ ਕਮਾਈ ਖਾ ਰਿਹਾ ਜ਼ਿੰਦਗੀ ਦੇ ਇਸ ਹਿੱਸੇ ਦੇ ਵਿੱਚ ਆ ਕੇ ਵੀ ਮਿਹਨਤ ਮਜ਼ਦੂਰੀ ਕਰ ਰਹੇ ਆ ਬਾਬਾ ਜੀ ਕਿੰਨੀ ਉਮਰ ਆ ਤੁਹਾਡੀ 82 82 ਸਾਲਾਂ ਦੇ ਹੋ ਗਏ ਨਜ਼ਰ ਬਿਲਕੁਲ ਠੀਕ ਆ ਬਿਲਕੁਲ ਖੁਰਾਕ ਕੀ ਆ ਤੁਹਾਡੀ ਹੈ ਕੀ ਖੁਰਾਕ ਖਾਂਦੇ ਆ ਗੱਲ ਸੁਣ ਮੈਂ ਛੋਲੇ ਜਖੜੀ ਪੀਤੀਏ 21 ਦਿਨ ਕਿਤੇ ਦਿਨ ਛੋਲਿਆਂ ਦੀ ਜਖੜੀ ਪੀਤੀਏ ਜਦੋਂ 24 ਸਾਲ ਦੀ ਉਮਰ ਦੇ ਵਿੱਚ ਅੱਛਾ ਕਿ ਬਜ਼ੁਰਗਾਂ ਨੇ 24 ਸਾਲ ਦੀ ਉਮਰ ਦੇ ਵਿੱਚ ਸਿਰਫ ਕਿੰਨੇ ਦਿਨ ਛੋਲਿਆਂ ਦੀ ਜਖੜੀ ਪੀਤੀ ਸੀ ਤੇ ਤੁਹਾਡਾ ਮੰਨਣਾ ਇਹ ਆ ਵੀ ਉਹੋ ਜਖੜੀ ਅੱਜ ਤੱਕ ਕਮਾਉਂਦੀ ਉਹ ਵੀ ਸਰੀਰ ਫਿਰਦੀ ਹੈ ਇੰਨੀ ਤਾਕਤ ਆ ਦੇ ਵਿੱਚ ਹੋਏ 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 ਬਾਈ ਜੀ ਗੱਲ ਵੱਧ ਗਈ ਆ ਇਹ ਕੱਲ ਆਮ ਨਹੀਂ ਰਹੀ ਤੁਸੀਂ ਮੇਰੇ ਵੀਰ ਸੱਜਣ ਬਾਈ ਮੈਂ ਤੇ ਅਰਾਦਾ ਕਰ ਲਿਆ ਇਹਨਾਂ ਪੈਰਾਂ ਤੇ ਖੜੇ ਵੀ ਅੱਜ ਹੀ ਅੱਜ ਹੀ ਜਾ ਕੇ ਭਾਈ ਜੀ ਯਕਣੀ ਸ਼ੁਰੂ ਕਰ ਦੇਣੀ ਹੈ ਬਿਲਕੁਲ 21 ਦਿਨ ਪੀਣੀ ਆ 28 ਮਸਾਦਨ ਪੀ ਲਓ ਕਾਲੇ ਚਨੇ ਦਾ ਕਾਲੇ ਚਨੇ ਦੇਸੀ ਵਾਲੇ ਦੇਸੀ ਕਾਲੇ ਚਨੇ ਉਹਨਾਂ ਦੀ ਯਕਣੀ ਯਕਣੀ ਓਕੇ ਹੋ ਗਿਆ ਬਾਬਾ ਜੀ 82 ਸਾਲ ਉਮਰ ਆ ਬਾਬਾ ਜੀ ਦੀ ਤੇ ਬਣੀ ਹੈ ਹੈ ਮੁਰਗੇ ਦੀ ਦੇਸੀ ਯਕਣੀ ਕੋਈ ਸ਼ਹਿਰੀ ਲੱਗੇਗੀ ਉਹਦੇ ਸ਼ੈ ਹੀ ਨਹੀਂ ਕਹਿੰਦੇ ਉਹਦੇ ਮੋਰੇ ਮੁਰਗੇ ਦੀ ਬੱਕਰੇ ਦੀ ਯਕਣੀ ਉਹਦਾ ਫਾਇਦਾ ਕੀ ਕਾਲੇ ਚਨੇ ਚਾਹ ਕਾਲੇ ਚਨੇ ਦੀ ਯਕਣੀ ਪੀਤੀ ਬਾਬਾ ਕਹਿੰਦਾ ਮੈਂ ਸੰ ਪਤਾ ਨਹੀਂ ਸੰ ਕਿਹੜਾ ਸੀ ਉਮਰ 24 ਸਾਲ ਸੀ ਮੇਰੀ ਜਦੋਂ ਮੈਂ ਕਾਲੇ ਚਰੇ ਯਖਣੀ ਪੀਤੀ ਆ ਠੀਕ ਹੈ ਤੇ ਅੱਜ ਤੱਕ ਤਰੀ ਫਿਰਦੀ ਆ ਉਹ ਵਿੱਚ ਕਹਿੰਦੇ ਇਨਸ਼ਾ ਅੱਲਾਹ ਤਾਕਤ ਮਹਿਸੂਸ ਕਰਾਉਂਦੀ ਆ ਹਾਂ ਜੀ ਸਹੀ ਬਾਕੀ ਕਾਲੇ ਚਨੇ ਸਹੀ ਆ ਸਹੀ ਚੀਜ਼ ਆ ਕਾਲੇ ਚਨੇ ਬਹੁਤ ਅੱਛੀ ਚੀਜ਼ ਆ ਤਾੜੀ ਵਿੱਚ ਤੇ ਮਗਰ ਕਿੱਦਾਂ ਬਣਾਉਣੀ ਕਿੱਦਾਂ ਆ ਇੱਥੇ ਹੋ ਸਾਹਮਣੇ ਹੋ ਜਾ ਸਾਹਮਣੇ ਇੱਥੋਂ ਮੈਂ ਸਹੀ ਆ ਉਹ ਭਾਈ ਜੀ ਇਹ ਚਨੇ ਨੂੰ ਲੈ ਜਾ ਕੇ ਧਿਆਉਂਦੇ ਪਾਈਆਂ ਚਨੇ ਅੱਛਾ ਭਾਈਆ ਚਨੇ ਧਿਆਉਂਦੇ ਹੋ ਸੋਭਾ ਅੱਲਾ ਪਾਣੀ ਕੱਢ ਗਏ ਤੇ ਕਰ ਮਸਾਲੇ ਨਰਾ ਤੇਲ ਆ ਤਿਆਰ ਗ੍ਰਾਮ ਕੇ ਹੋ ਪਾਓ ਵਿੱਚ ਕੁਝ ਭੁੰਨੋ ਚੰਗੇ ਗੰਦੇ ਲਸਣ ਲਸਣ ਸਾਰੀ ਜਿੰਨੀ ਪਾਓ ਕਾਲੀ ਮਿਰਚ ਤੇ ਨਮਕ ਪਾਓ ਕੋਲ ਚੰਗੀ ਤਰ੍ਹਾਂ ਭੁੰਨ ਕੇ ਤੇ ਮੁਰਕੀ ਉਹਦੇ ਚ ਕਿਲੋ ਪਾਣੀ ਲਾ ਦਿਓ ਬੰਦ ਕਰਕੇ ਪਾਣੀ ਪਾ ਦਿਓ ਹਾਂਜੀ ਜਦੋਂ ਪਾਇਆ 1.5 ਪਾਣੀ ਰਹਿ ਜੇ ਤੇ ਫੀਓ ਲੋ ਬਾਬਾ ਜੀ ਨੇ ਜਿਹੜਾ ਨੁਸਖਾ ਦੱਸਤਾ ਬਾਈ ਜੀ 82 ਸਾਲਾਂ ਦਾ ਬਾਬਾ ਇਹਦੇ ਵਰਗੀ ਕੋਈ ਤਾਕਤ ਨਹੀਂ ਜਦੋਂ 24 ਸਾਲ ਦੀ ਉਮਰ ਚ ਸੀਗੇ ਬਾਬਾ ਜੀ ਉਹਨਾਂ ਨੇ ਪੀਤਾ ਮੈਨੂੰ ਤੱਕਾ ਲੱਗਿਆ ਦਾਦਾ ਸਰਦਤ ਵਾਲੀ ਅਗਸੀ ਆਪਣਾ ਹਾਂ ਇਹਦੇ ਨਾਲ ਠੀਕ ਕਰ ਠੀਕ ਅੱਛਾ ਮੇਰੀ ਤਾਕਤ ਜਿਆਦਾ ਸੀ ਇਹਦਾ ਭਜਨ ਜਿਆਦਾ ਸੀ ਅੱਛਾ ਠੀਕ ਜੀ ਮੈਨੂੰ ਬਤਾ ਲਿਆ ਇਹ ਉੱਠੇ ਹੀ ਨਾ ਉਹ ਸਾਜਾ ਸਾਜਾ ਕਹਿੰਦੇ ਨੇ ਸ਼ਰਾਦ ਜੀ ਗਰਮੀ ਹੋ ਨਹੀਂ ਰਹੀ ਸੀ ਉਹ ਕਦਾਈ ਜਾਂਦਾ ਫਜ਼ੇਰ ਉੱਠ ਕੇ ਸਾਹਮਣੇ ਹੋ ਜੇ ਤੇ ਜਾਂ ਤੇ ਆ ਜਾਵੇ ਨਹੀਂ ਛੜਦਾ ਉਹ ਸਾਹਮਣੇ ਪਾਣੀ ਗੱਲ ਦੱਸ ਦੇ ਕੇ ਜਾਂਦੇ ਮਾਟਰ ਦੇ ਛੁਰੇ ਨਿਕਲ ਗਿਆ ਉਹ ਨਹੀਂ ਗਰਮੀ ਨਾਲ ਦੇ ਹੱਥ ਬਕੇ ਮੈਂ ਦਲਕਾ ਸਰਾ ਦੇ ਵਿੱਚ ਹੋਣ ਵੀ ਹੈਗਾ ਉੱਥੇ ਜਾ ਕੇ ਕਹਿੰਦਾ ਪਾਣੀ ਨਾ ਪੀ ਮੈਂ ਤਾਂ ਨਹੀਂ ਪੀਂਦਾ ਅੱਗੇ ਲੱਕੀ ਗਈ ਹੁੰਦੇ ਮੈਂ ਮੂੰਹ ਲਾਂਦੇ ਫਾੜੀ ਪੀਆ ਐਸਾ ਤੱਕਾ ਬਚਿਆ ਰਾਤ ਦਿਨ 6-7 ਦਾ ਸਰਾਮ ਹੁੰਦਾ ਤੋ ਬੈਠੋ ਹਣ ਕੇ ਪੂਰਾ ਇੱਕ ਸਾਡੇ ਗੋੜ ਹਕੀਮ ਆ ਗਿਆ ਅੱਛਾ ਕਸੂਰੋਂ ਆਏ ਸੀ ਹਕੀਮੇ ਹਾਂ ਹਕੀਮ ਸਾਡੇ ਗੋੜਾ ਸ਼ੇਖ ਸੀਗਾ ਅੱਛਾ ਉਹ ਕਹਿਣ ਲੱਗਿਆ ਇਹਦੇ ਕਿੰਨੇ ਬੱਚੇ ਕਹਿੰਦਾ ਮੰਗਲੀ ਹੋਈ ਆ ਕਹਿੰਦਾ ਖਤਮ ਹੋ ਗਿਆ ਉਹਨੇ ਜਨਾਬ ਮੈਂ ਕਿਹਾ ਦਵਾਈ ਦੇ ਉਹਨੇ ਦਵਾਈ ਦਿੱਤੀ ਮੈਨੂੰ 5 ਦਿਨ ਕਹਿੰਦਾ 23 ਲੱਖ ਆਖ ਤਿੰਨ ਦਿਨ ਸੀਦਾ ਖਾਧੀ ਤੇ ਜਗਰ ਵੀ ਪੂਣੀ ਬਣਾਦਾ ਸੀ ਉਹਨੇ ਕਿ ਆਹ ਦਵਾਈ ਖਾਣੀ ਆ ਤੇ ਸੱਤ ਦਿਨ ਨਾ ਜਖਣੀ ਪੀਣੀ ਹੈ ਬਸ ਛੋਲੇ ਜਾਂ ਜੀ ਉਹ ਮੈਂ ਛੋਲੇ ਜਖਣੀ ਦੋ ਚਾਰ ਦਿਨ ਸੀ ਮੇਰੇ ਜਿਸਮ ਦੇ ਚਾਰ ਕੇ ਸ਼ੁਰੂ ਹੋ ਗਈ ਹੈ ਜੀ ਮੈਂ ਤਾਂ ਫਿਰ ਜਨਾਬ ਇਹ ਦੇਖ ਲਾ ਛੋਲੇ ਬਾਦ ਦਾ ਬਲਾਗੀ ਬਣਾਉਣ ਮੈਂ ਕਿਹਾ ਦਵਾਈ ਛੱਡਤੀ 21 ਦਿਨ ਮੈਂ ਪੀ ਕੇ ਮੈਂ ਸਕੀ ਮੈਂ ਕਿਹਾ ਇਹਦਾ ਦੇਖੋ ਕੀ ਬਾਤ ਕਹਿੰਦਾ ਕਿੱਥੋਂ ਕਹਿੰਦਾ ਮੈਂ ਕਿਹਾ ਤੇਰੇ ਫਾਰਮੂਲਾ ਮੈਂ ਜਖਣੀ ਪੀ ਗਿਆ ਕਹਿੰਦਾ ਤੇ ਜਵਾਨੀ ਢੜੇ ਪਤਾ ਲੱਗੂ ਮੈਂ ਦੇਖੀ ਜਾਊਗੀ ਮੇਰੇ ਨੌ ਬੱਚੇ ਸ਼ੇਰ ਵਰਗੇ ਪਤਾ ਹੈ ਮਾਸ਼ਾਅੱਲਾ ਮਾਸ਼ਾਅੱਲਾ ਸ਼ੇਰ ਵਰਗੇ ਜਦਕਲ ਮੜੀ ਆਵੇ ਨਾ ਦੇਖੇ ਮੈਂ ਦੇਖੇ ਬੱਬਰ ਸ਼ੇਰਾ ਪੂਰੇ ਕੀ ਬਾਤ ਹੈ ਬਾਬਾ ਨੇ ਕੋਈ ਬੱਚਾ ਕਮਜ਼ੋਰ ਨਹੀਂ ਹੈ ਤਾਕਤ ਦਾ ਨੁਸਖਾ ਸ਼ੇਅਰ ਕਰ ਦਿੱਤਾ ਉਹਨਾਂ ਨੇ ਕਿਹਾ ਜੀ ਮੈਂ 21 ਸਾਲਾਂ ਦੀ ਉਮਰ 'ਚ 24 ਸਾਲਾਂ ਦੀ ਉਮਰ 'ਚ ਸੀਗਾ ਜਦੋਂ ਕਬੱਡੀ ਕੁਸ਼ਤੀ ਕੀਤੀ ਤੇ ਮੈਨੂੰ ੱਤਕਾ ਲੱਗ ਗਿਆ ਗਰਮੀ ਦਾ ਮੈਂ ਡਿੱਗ ਗਿਆ ਮੰਜੇ ਤੇ ਪੈ ਗਿਆ ਇਹ ਲੁੱਲਣੋ ਬਾਜ਼ਾਰ ਹੋ ਗਿਆ ਲੁੱਲਣੋ ਬਾਜ਼ਾਰ ਹੋ ਗਿਆ ਮੇਰੇ ਕੋ ਹਕੀਮ ਆਇਆ ਬਾਬੇ ਬੁੱਲੇ ਸ਼ਾਹ ਦੀ ਨਗਰੀ ਤੋਂ ਇੱਕ ਹਕੀਮ ਆਇਆ ਤੇ ਬਾਬਾ ਜੀ ਨੂੰ ਦੱਸ ਕੇ ਗਿਆ ਵੀ ਕਾਲੇ ਚਣਿਆਂ ਦਾ ਛੋਰਾ ਪੀ ਯਖਣੀ ਪੀ ਤੇ ਨਾਲ ਦਵਾਈ ਥੋੜੀ ਬਹੁਤੀ ਦਿੱਤੀ ਬਾਬਾ ਜੀ ਕਹਿੰਦੇ ਮੈਂ 3 ਦਿਨ ਦਵਾਈ ਖਾਧੀ ਮੁੜ ਕੇ ਮੈਂ ਛੋਲੇ ਖਾਣ ਲੱਗ ਪਿਆ ਛੋਲਿਆਂ ਦਾ ਮੈਂ ਜਦੋਂ ਸ਼ੋਰਾ ਪੀਤਾ 7-8 ਦਿਨ ਤੇ ਮੇਰੇ ਜਿਸਮ ਚ ਹਰਕਤ ਸ਼ੁਰੂ ਹੋ ਗਈ 21 ਦਿਨ ਕਹਿੰਦੇ ਲਗਾਤਾਰ ਪੀਤਾ ਚਨੇ ਨਹੀਂ ਖਾਣੇ ਕੋੜੇ ਵਰਗਾ ਹੋ ਗਿਆ ਚਨੇ ਨਹੀਂ ਖਾਦੇ ਸ਼ੋਰਾ ਹੀ ਪੀਤਾ ਸ਼ੋਰਾ ਚਨੇ ਨਹੀਂ ਖਾਣੇ ਸ਼ੋਰਾ ਹੀ ਪੀਣਾ ਕਰਲਾ ਚਲੋ ਬੜੀ ਮਿਹਰਬਾਨੀ ਬਜ਼ੁਰਗੋ ਬੜੀ ਮਿਹਰਬਾਨੀ ਬਹੁਤ ਹੀ ਕੀਮਤੀ ਗੱਲ ਦੱਸੀ ਆ ਤੁਸੀਂ